ਜਿਨ੍ਹਾਂ ਨੇ ਤੁਹਾਡੇ ਨਾਲ ਆਪਣਾ ਕਲਾਮ ਸਾਂਝਾ ਕੀਤਾ ਹੈ। ਤੇ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ ਕਿ ਥੋੜ੍ਹੇ ਟਾਈਮ ਬਾਅਦ ਆਪਾਂ ਮਾਣ ਸਨਮਾਨ ਕਰਾਂਗੇ, ਜਿਹੜੇ ਰਹਿ ਗਏ ਉਹਨਾਂ ਦਾ ਨਾਮ ਲਵਾਂਗੇ ਤੇ ਉਹਨਾਂ ਦਾ ਮਾਣ ਸਨਮਾਨ ਕਰਾਂਗੇ। ਜਦ ਤੱਕ ਲਈ ਸ਼੍ਰੀਮਾਨ ਜੀ ਆ ਜਾਓ। ਸ਼ਾਮਪਾਲ ਜੀ ਆਓ, 10 ਮਿੰਟ ਲਈ ਆ ਜਾਓ ਫਟਾਫਟ। ਜੱਸੀ ਸਾਹਿਬ ਆ ਜਾਓ, 10 ਮਿੰਟ ਲਈ ਆ ਜਾਓ। ਜਿਨ੍ਹਾਂ 'ਚ ਰੇਸ਼ਮ ਕਲੇਰ ਜੀ, ਇਹਨਾਂ ਦਾ ਮਾਣ ਸਨਮਾਨ। ਦੂਜਾ ਹੈਗਾ ਪ੍ਰੇਮ ਜੰਡਿਆਲੀ ਜੀ, ਰਾਜ ਮਹੇ ਜੀ ਫਾਸਟਵੇ ਤੋਂ। ਸੁਖਦੇਵ।
ਇੱਕ ਦੋ ਹਾਜ਼ਰੀਆਂ ਦੇ ਨਾਲ ਤੁਹਾਡੇ ਸਾਹਮਣੇ। ਸੋ ਕਿਸੇ ਸ਼ਾਇਰ ਨੇ ਲਿਖਿਆ ਕਿ ਝਲਕ ਤੇਰੀ ਸਹਿਣ ਜੋਗੇ ਹੋ ਗਏ ਆਂ, ਹੋ ਗਏ ਆਂ। ਤੇਰੀ ਮਿਹਰ ਦੇ ਸਦਕੇ ਬਾਬਾ ਸਾਹਿਬ ਅਸੀਂ ਬੰਦਿਆਂ 'ਚ ਬਹਿਣ ਜੋਗੇ ਹੋ ਗਏ ਆਂ, ਅਸੀਂ ਬੰਦਿਆਂ 'ਚ ਬਹਿਣ ਜੋਗੇ ਹੋ ਗਏ ਆਂ ਬਾਬਾ ਸਾਹਿਬ। ਬਾਬਾ ਸਾਹਿਬ ਨੂੰ ਹਮੇਸ਼ਾ ਮੇਰਾ ਸਜਦਾ ਸਲਾਮ, ਬਾਬਾ ਸਾਹਿਬ ਨੂੰ ਹਮੇਸ਼ਾ ਮੇਰਾ ਸਜਦਾ। ਮਿਲੀ ਵੱਖਰੀ ਪਛਾਣ, ਮਿਲੀ ਵੱਖਰੀ ਪਛਾਣ, ਬਾਬਾ ਸਾਹਿਬ ਨੂੰ ਹਮੇਸ਼ਾ ਮੇਰਾ ਸਜਦਾ ਸਲਾਮ, ਬਾਬਾ ਸਾਹਿਬ ਨੂੰ ਹਮੇਸ਼ਾ ਮੇਰਾ ਸਜਦਾ ਸਲਾਮ ਹਮੇਸ਼ਾ। ਜੋ ਮਜ਼ਲੂਮਾਂ ਦੇ ਹੱਕਾਂ ਲਈ ਡਟ ਕੇ ਖੜਿਆ ਸੀ, ਮਨੂਵਾਦੀਆਂ ਲੋਕਾਂ ਕੋਲੋਂ, ਮਜ਼ਲੂਮਾਂ ਦੇ ਹੱਕਾਂ ਲਈ ਡਟ ਕੇ ਖੜਿਆ ਸੀ, ਮਨੂਵਾਦੀਆਂ ਲੋਕਾਂ ਕੋਲੋਂ ਕਦੇ ਨਾ ਡਰਿਆ ਸੀ। ਕਰਦੇ ਹਾਂ ਸਨਮਾਨ, ਕਰਦੇ ਹਾਂ ਸਲਾਮ ਬਾਬਾ ਸਾਹਿਬ ਨੂੰ ਹਮੇਸ਼ਾ, ਮੇਰਾ ਸਜਦਾ ਸਲਾਮ ਬਾਬਾ ਸਾਹਿਬ ਨੂੰ ਹਮੇਸ਼ਾ। ਹਮੇਸ਼ਾ ਮੇਰਾ ਸਜਦਾ ਸਲਾਮ ਬਾਬਾ ਸਾਹਿਬ ਨੂੰ ਹਮੇਸ਼ਾ, ਮੇਰਾ ਸਜਦਾ ਸਲਾਮ ਬਾਬਾ ਸਾਹਿਬ। ਦੀਪੇ ਮੱਲਣ ਮਹਾਨ, ਦੀਪੇ ਮੱਲਣ ਮਹਾਨ, ਬਾਬਾ ਸਾਹਿਬ ਨੂੰ ਮੇਰਾ ਸਜਦਾ ਸਲਾਮ ਬਾਬਾ ਸਾਹਿਬ ਨੂੰ ਹਮੇਸ਼ਾ।
ਇਹਨਾਂ ਦਾ ਮਾਣ ਸਨਮਾਨ ਕਰਕੇ ਅਸੀਂ ਬਹੁਤ ਵੱਡੀ ਖੁਸ਼ੀ ਲੈ ਰਹੇ ਹਾਂ। ਸੋ ਆਓ ਜੀ ਜੱਸੀ ਸਾਹਿਬ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਅਮਿਤ, ਕੋਈ ਸਾਡੇ ਸਮਾਜ ਨੂੰ ਸਮੱਸਿਆ ਆਉਂਦੀ ਹੈ, ਇਹ ਨੌਜਵਾਨ ਆਪਣਾ ਪੂਰਾ ਕਾਫਲਾ ਲੈ ਕੇ ਉੱਥੇ ਪਹੁੰਚਦਾ ਹੈ ਔਰ ਹੱਕ ਸੱਚ ਲਈ ਅੜ ਕੇ।
ਆ ਦੇਖਿਓ ਜੀ।
ਚਲੋ, ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਜੀ।
ਇੱਧਰ ਨੂੰ ਭਾਜੀ। ਕੋਈ ਨਹੀਂ। ਇੱਕ ਮਿੰਟ। ਅਸੀਂ ਬੜਾ ਮਾਣ ਮਹਿਸੂਸ ਕਰ ਰਹੇ ਹਾਂ ਕਿ ਬਾਬਾ ਫਤਿਹ ਚੰਦ ਜੱਸੀ ਮਹਾਰਾਜ ਦੇ ਸਲਾਨਾ ਜੋੜ ਮੇਲੇ ਦਾ 49ਵਾਂ ਜਿਹੜੇ ਸਾਰੇ ਜੱਸੀ ਪਰਿਵਾਰ ਮਿਲ ਕੇ ਅੱਜ ਮਨਾ ਰਹੇ ਆ। ਤੇ ਮੈਂ ਵਿਦੇਸ਼ ਵਿੱਚ ਬੈਠੇ ਜੱਸੀ ਵੀ, ਜੱਸੀ ਪਰਿਵਾਰ, ਇੱਥੇ ਜਿੰਨੇ ਵੀ ਸਤਿਕਾਰਯੋਗ ਜੱਸੀ ਪਰਿਵਾਰ ਪਹੁੰਚੇ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜੱਸੀ ਜਠੇਰਿਆਂ ਦੀ ਜਗ੍ਹਾ ਜਿਹੜੀ ਹੈਗੀ ਹੈ, ਬੜੀ ਸਤਿਕਾਰਯੋਗ ਹੈ, ਮਾਨਯੋਗ ਹੈ। ਜੋ ਅਸੀਂ ਇੱਥੇ ਫਰਿਆਦ ਕਰਦੇ ਹਾਂ, ਉਹ ਕੁਦਰਤੀ ਤੌਰ ਤੇ ਅੱਜ ਤੱਕ ਤਾਂ ਮੇਰੀਆਂ ਤਾਂ ਪੂਰੀਆਂ ਹੁੰਦੀਆਂ ਗਈਆਂ ਤੇ ਬਾਕੀ ਸੰਗਤ ਦੀਆਂ ਵੀ ਪੂਰੀਆਂ ਹੋਣਗੀਆਂ। ਅਗਾਂਹ ਵੀ ਆਪਾਂ ਰਲ ਮਿਲ ਕੇ ਇਸੇ ਤਰ੍ਹਾਂ ਹੀ ਅਗਲੇ ਸਾਲ 50ਵਾਂ ਸਲਾਨਾ ਜੋੜ ਮੇਲਾ ਬਾਬਾ ਫਤਿਹ ਚੰਦ ਜੱਸੀ ਮਹਾਰਾਜ ਦੀ ਯਾਦ ਦੇ ਵਿੱਚ ਮਨਾਉਣਾ ਹੈਗਾ। 50 ਸਾਲ ਬਹੁਤ ਜ਼ਿਆਦਾ ਹੁੰਦੇ ਆ, 50 ਸਾਲ ਬਹੁਤ ਜ਼ਿਆਦਾ ਹੁੰਦੇ ਆ ਤੇ ਆਪਾਂ ਸਾਰੇ ਰਲ ਕੇ ਸਿਲਵਰ ਜੁਬਲੀ ਮਨਾਵਾਂਗੇ। ਤੁਹਾਨੂੰ ਇਸ ਚੀਜ਼ ਦਾ ਮਾਣ ਹੋਣਾ ਚਾਹੀਦਾ ਹੈਗਾ ਕਿ ਜਿੰਨੀ ਰੌਣਕ ਆਪਣੇ ਜੱਸੀ ਜਠੇਰਿਆਂ ਦੀ ਇਸ ਵੇਲੇ ਦੇਖਣ ਨੂੰ ਮਿਲਦੀ ਹੈ, ਮੇਰਾ ਖਿਆਲ ਸ਼ਾਇਦ ਹੀ ਕਿਸੇ ਜੱਸੀ ਜਠੇਰਿਆਂ ਤੇ ਇੰਨੀ ਰੌਣਕ ਹੁੰਦੀ ਹੋਵੇ। ਸਾਡੇ ਕਲਾਕਾਰ ਵੀ ਮੇਰੀ ਗੱਲ ਦੇ ਵਿੱਚ ਹਾਂ ਭਰ ਰਹੇ ਆ, ਕਿਉਂਕਿ ਉਹਨਾਂ ਦਾ ਹਰ ਮੇਲੇ ਦੇ ਵਿੱਚ ਜਾਣਾ ਆਉਣਾ ਰਹਿੰਦਾ ਹੈ। ਤੇ ਫਿਰ ਲਾਸਟ ਵਿੱਚ ਮੈਂ ਸਾਰਿਆਂ ਦਾ ਇੱਥੇ ਆਉਣ ਤੇ ਲੱਖ ਲੱਖ ਧੰਨਵਾਦ ਕਰਦਾ। ਬਹੁਤ ਖੁਸ਼ੀ ਵਾਲਾ ਦਿਨ ਆ। ਜਿਨ੍ਹਾਂ ਨੇ ਵੱਧ ਚੜ੍ਹ ਕੇ ਮਾਇਆ ਦਿੱਤੀ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ, ਜਿਹੜੇ ਦੇਸ਼ ਦੇਸ਼ ਦੇ ਵਿੱਚ ਬੈਠੇ ਆ, ਮਾਇਆ ਸਾਨੂੰ ਭੇਜ ਰਹੇ ਆ। ਮੈਂ ਬਾਬਾ ਫਤਿਹ ਚੰਦ ਜੱਸੀ ਮਹਾਰਾਜ ਜੀ ਅੱਗੇ ਇਹ ਪ੍ਰਾਰਥਨਾ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਅਗਾਂਹ ਵੀ ਬਹੁਤ ਜ਼ਿਆਦਾ ਮਾਇਆ ਦੇਣ ਤੇ ਇਸੇ ਤਰ੍ਹਾਂ ਦਿੰਦੇ ਰਹਿਣ। ਅਗਲਾ ਸਾਰਾ ਸਾਲ ਦਾ ਜਿਹੜਾ ਟੀਚਾ ਹੋਏਗਾ, ਉਹ ਆਪਾਂ ਅਗਲੇ ਸਾਲ ਦੱਸਾਂਗੇ। ਜੈ ਭੀਮ, ਜੈ ਸੰਵਿਧਾਨ, ਜੈ ਵਿਗਿਆਨ। ਧੰਨਵਾਦ।